ਹਰ ਪਿੰਡ ਨੂੰ ਸਰਕਾਰ ਨੇ ਫੈਸਲਾ ਕੀਤਾ ਕਿ 2-2 ਲੱਖ ਰੁਪਈਆ ਹਰ ਸਰਪੰਚ ਨੂੰ ਦਿੱਤਾ ਜਾਣਾ ਹੈ। ਤਾਂ ਪਿੰਡ ਦੀ ਸਫਾਈ ਉਹਦੇ ਨਾਲ ਤੁਸੀਂ ਕਰਾਉਣੀ ਆ, ਚਾਹੇ ਫੋਗ ਮਸ਼ੀਨਾਂ ਨਾਲ ਪਿੰਡ 'ਚ ਕੋਈ ਮੱਛਰ ਮਰਨ ਵਾਲਾ, ਕੋਈ ਕਿਸੇ ਤਰ੍ਹਾਂ ਦਾ ਕੁਝ ਵੀ, ਉਹ ਤੁਸੀਂ ਇਹ 2 ਲੱਖ ਰੁਪਈਏ ਨਾਲ ਜਿਹੜਾ ਮੇਰੇ ਖਿਆਲ 98 ਪਿੰਡ ਨੇ ਜਿਹੜੇ ਇੱਥੋਂ ਦੇ, ਜਿਹੜਾ ਡੇਰਾ ਬਾਬਾ ਨਾਨਕ ਬਲਾਕ ਦੇ ਨੇ, 98 ਪਿੰਡਾਂ ਨੂੰ 2-2 ਲੱਖ ਰੁਪਈਆ ਦੇਣ ਦਾ ਜਿਹੜਾ ਫੈਸਲਾ ਸਰਕਾਰ ਨੇ ਕੀਤਾ। ਮੈਂ ਧੰਨਵਾਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ, ਮੈਂ ਪਹਿਲੀ ਵਾਰੀ ਵੇਖਿਆ, ਸਾਡੇ ਇਲਾਕੇ 'ਚ ਹੜ੍ਹ ਤਾਂ ਪਹਿਲਾਂ ਵੀ ਬੜੇ ਆਉਂਦੇ ਰਹੇ ਨੇ, ਪਰ ਇਸ ਤਰੀਕੇ ਨਾਲ ਮਦਦ ਕਰਨੀ ਪਿੰਡਾਂ ਦਾ, ਤਾਂ ਪਿੰਡਾਂ ਦਾ ਲੋਕਾਂ ਨੂੰ ਇਸ ਚੀਜ਼ ਤੋਂ ਉੱਪਰ ਲੈ ਕੇ ਆਉਣਾ ਮੇਰੇ ਖਿਆਲ ਪਹਿਲੀ ਵਾਰੀ ਹੋਇਆ ਆ। ਮੇਰੇ ਪ੍ਰੈਸ ਵਾਲੇ ਵੀਰ ਵੀ ਬੈਠੇ ਨੇ, ਤੁਹਾਡਾ ਵੀ ਧੰਨਵਾਦ ਕਿ ਤੁਸੀਂ ਹਮੇਸ਼ਾ ਹੀ ਕਵਰਿੰਗ ਵੀ ਕਰਦੇ ਹੋ ਔਰ ਸਰਕਾਰ ਦੀ ਜਿਹੜੀ ਗੱਲ ਆ ਲੋਕਾਂ ਤੱਕ ਵੀ ਪਹੁੰਚਾਉਂਦੇ ਹੋ। ਮੈਂ ਤੁਹਾਡਾ ਧੰਨਵਾਦ ਵੀ ਕਰਦਾ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ। ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੇ ਵਿੱਚ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਭਾਰੀ ਮਾਤਰਾ ਦੇ ਵਿੱਚ ਪਾਣੀ ਆ ਗਿਆ ਸੀ, ਜਿਨ੍ਹਾਂ ਨੂੰ ਆਪਾਂ ਹੜ੍ਹ ਦਾ ਰੂਪ ਕਿਹਾ ਜਾਂਦਾ। ਪੂਰਾ ਦਰਿਆ ਟੁੱਟ ਕੇ ਜਿਹੜਾ ਆ ਉਹ ਪਿੰਡਾਂ ਦੇ ਵਿੱਚ ਵੜ ਗਿਆ ਤੇ ਜਿਹਦੇ ਨਾਲ ਬਹੁਤ ਵੱਡੇ ਵੱਡੇ ਨੁਕਸਾਨ ਪਿੰਡਾਂ ਦੇ ਹੋਏ। ਬਹੁਤ ਸਾਰੇ ਖੇਤ ਖਲਿਆਣ ਜਿਹੜੇ ਨੇ ਉਹ ਰੇਗਿਸਤਾਨ ਵਾਂਗ ਬਣ ਗਏ, ਰੇਤ ਹੀ ਰੇਤ ਹੋ ਗਈ ਤੇ ਉਸ ਤੋਂ ਇਲਾਵਾ ਬਹੁਤ ਸਾਰੀਆਂ ਪ੍ਰੋਬਲਮਾਂ ਹੋਰ ਵੀ ਪਿੰਡਾਂ ਦੇ ਵਿੱਚ ਆ ਗਈਆਂ, ਜਿਨ੍ਹਾਂ ਨੂੰ ਲੈ ਕੇ ਪਿੰਡਾਂ ਦੀ ਸਫਾਈ ਵਗੈਰਾ ਤੇ ਬਹੁਤ ਸਾਰੇ ਥਾਵਾਂ ਦੇ ਉੱਤੇ ਕੀੜੇ ਮਕੌੜੇ ਵੀ ਇਕੱਠੇ ਹੋ ਗਏ। ਤੁਹਾਨੂੰ ਦੱਸ ਦਈਏ ਕਿ ਇਸੇ ਚੀਜ਼ ਨੂੰ ਲੈ ਕੇ ਪਿੰਡਾਂ ਦੀ ਸਫਾਈ ਦੇ ਲਈ, ਪਿੰਡਾਂ ਦੇ ਵਿੱਚ ਮੱਛਰ ਦੇ ਲਈ ਜਾਂ ਜਿਸ ਤਰ੍ਹਾਂ ਵੀ ਮੋਸਕੀਟੋ ਜਿਹੜੇ ਵੀ ਜ਼ਿਆਦਾ ਬਿਮਾਰੀਆਂ ਜਿਹੜੀਆਂ ਨੇ ਫੈਲ ਰਹੀਆਂ ਨੇ, ਉਹਨਾਂ ਨੂੰ ਲੈ ਕੇ 2-2 ਲੱਖ ਰੁਪਏ ਦੇ ਚੈੱਕ ਜਿਹੜੇ ਆ ਪੰਜਾਬ ਗੌਰਮੈਂਟ ਵੱਲੋਂ ਦਿੱਤੇ ਗਏ, ਜਿਨ੍ਹਾਂ ਨੂੰ ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਐਮਐਲਏ ਗੁਰਦੀਪ ਸਿੰਘ ਰੰਧਾਵਾ ਹੋਣਾਂ ਵੱਲੋਂ ਵੰਡਿਆ ਗਿਆ। ਪਿੰਡ ਦੀਆਂ ਪੰਚਾਇਤਾਂ ਨੂੰ, ਸਰਪੰਚਾਂ ਨੂੰ ਜਿਹੜੇ ਨੇ 2-2 ਲੱਖ ਰੁਪਏ ਦੇ ਚੈੱਕ ਦੇ ਕੇ ਉਹਨਾਂ ਨੇ ਕਿਹਾ ਕਿ ਇਹਦੇ ਨਾਲ ਤੁਸੀਂ ਆਪਣੇ ਪਿੰਡ ਦੀ ਸਫਾਈ, ਆਪਣੇ ਪਿੰਡ ਦਾ ਆਲਾ ਦੁਆਲਾ ਸਾਫ਼, ਚਾਹੇ ਤੁਸੀਂ ਮੱਛਰ ਮਾਰਨ ਦੇ ਲਈ ਤੁਸੀਂ ਫੋਗ ਮਸ਼ੀਨਾਂ ਵਰਤਣੀਆਂ ਨੇ, ਕਿਸੇ ਵੀ ਤਰ੍ਹਾਂ ਦੀਆਂ ਮਸ਼ੀਨਾਂ ਤੁਸੀਂ ਵਰਤ ਸਕਦੇ ਸੀ ਤੇ ਇਹਨਾਂ ਰੁਪਈਆਂ ਦੇ ਨਾਲ ਤੁਸੀਂ ਆਪਣੇ ਪਿੰਡ ਦੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਬਣਾ ਸਕਦੇ ਹੋ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਪਹਿਲੀ ਵਾਰੀ ਇਸ ਤਰ੍ਹਾਂ ਹੋਇਆ ਕਿ ਹੜ੍ਹ ਤਾਂ ਪਹਿਲਾਂ ਵੀ ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਵਾਰ ਆਏ, ਪਰ ਇਸ ਵਾਰ ਇਸ ਤਰ੍ਹਾਂ ਹੋਇਆ ਕਿ ਇਸ ਤਰ੍ਹਾਂ ਜਿਹੜੇ ਆ ਉਹ ਚੈੱਕ ਵੰਡੇ ਜਾ ਰਹੇ ਆ ਪਿੰਡਾਂ ਦੇ ਵਿੱਚ ਸਫਾਈ ਨੂੰ ਲੈ ਕੇ। ਪਹਿਲੀ ਵਾਰੀ ਇਸ ਤਰ੍ਹਾਂ ਜਿਹੜੇ ਆ ਸਾਡੇ ਡੇਰਾ ਬਾਬਾ ਨਾਨਕ ਦੇ ਵਿੱਚ ਚੈੱਕ ਦਿੱਤੇ ਗਏ ਨੇ ਕਿ ਆਪਣੇ ਪਿੰਡ ਦੇ ਆਲੇ ਦੁਆਲੇ ਦੀ ਸਫਾਈ ਜਿਹੜੀ ਏ ਉਹ ਕਰ ਲਵੋ, ਪਿੰਡ ਦੀ ਸਫਾਈ ਕਰ ਲਵੋ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਨਾ ਪਣਕ ਸਕੇ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, DPC Punjabi ਤੋਂ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਇਸ ਰਿਪੋਰਟ ਦੇ ਨਾਲ। ਧੰਨਵਾਦ।
ਵੀਡੀਓ ਬਲਾਕ ਡੇਰਾ ਬਾਬਾ ਨਾਨਕ ਚ ਆਏ ਆ। ਤਾਂ ਪਿਛਲੇ ਦਿਨ ਜਿਹੜੀਆਂ ਬਾਰਿਸ਼ਾਂ ਕਰਕੇ ਬਹੁਤ ਸਾਰੇ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਸੀਗੇ, ਉਹਨਾਂ ਪਿੰਡਾਂ 'ਚ ਬਹੁਤ ਸਾਰੇ ਹੜ੍ਹਾਂ ਕਾਰਨ ਨੁਕਸਾਨ ਹੋਇਆ। ਸਫਾਈ ਨੂੰ ਲੈ ਕੇ ਜਾਂ ਹੋਰ ਛੋਟੀਆਂ ਮੋਟਾ ਕੰਮ ਜਿਹੜਾ ਸੀਗਾ ਉਹਦਾ ਲੈ ਕੇ, ਉਹਦੇ ਸਬੰਧ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜਾ ਫੈਸਲਾ ਕੀਤਾ ਗਿਆ ਕਿ ਉਹਨਾਂ ਹਰ ਪਿੰਡ ਨੂੰ 2-2 ਲੱਖ ਰੁਪਏ ਆਪਾਂ ਸਫਾਈ ਵਜੋਂ ਦਿੱਤਾ। ਪਰ ਉਹਦੇ ਸਾਰੇ 98 ਪਰ ਸੀਗੇ ਪਿੰਡ ਜਿਹੜੇ ਡੇਰਾ ਬਲਾਕ ਦੇ, ਉਹਨਾਂ ਸਾਰੇ ਸਰਪੰਚਾਂ ਨੂੰ ਅੱਜ ਬੁਲਾ ਕੇ 2-2 ਲੱਖ ਰੁਪਏ ਦੇ ਜਿਹੜੇ ਸੈਂਕਸ਼ਨ ਲੈਟਰ ਆਪਾਂ ਦਿੱਤੇ, ਉਹਨਾਂ ਦੇ ਸਾਰਿਆਂ ਦੇ ਖਾਤਿਆਂ 'ਚ ਅੱਜ ਜਿਹੜਾ ਪੈਸੇ 2-2 ਲੱਖ ਰੁਪਏ ਸਫਾਈ ਵਾਸਤੇ ਪਾਤਾ। ਤਾਂ ਮੈਂ ਪੂਰੀ ਉਮੀਦ ਹੈ ਕਿ ਸਰਪੰਚ ਜਿਸ ਕਾਰਜ ਵਾਸਤੇ ਪੈਸੇ ਦਿੱਤੇ ਨੇ, ਉਹ ਸਹੀ ਤਰੀਕੇ ਤੇ ਸਹੀ ਜਗ੍ਹਾ ਪੈਸੇ ਦਿੱਤੇ।
ਤੇ ਸਰਪੰਚ 2-2 ਲੱਖ ਦਾ ਕਿਹੜੇ ਕਿਹੜੇ ਕਾਰਜ ਕਰਨਗੇ ਪਿੰਡ?
ਆ ਬਿਲਕੁਲ ਸਫਾਈ ਦਾ ਹੀ ਹੈ ਜੀ। ਇਹ 2 ਲੱਖ ਸਿਰਫ ਸਫਾਈ ਵਾਸਤੇ ਦਿੱਤਾ, ਚਾਹੇ ਫੋਗ ਮਸ਼ੀਨਾਂ ਦੇ ਵਿੱਚ ਆਪਣਾ ਮੱਛਰ ਮਾਰ ਲੈਣ, ਕੁਝ ਵੀ ਕਿਸੇ ਤਰ੍ਹਾਂ ਦੀ ਸਫਾਈ ਹੋਵੇ ਪਿੰਡ 'ਚ, ਚਾਹੇ ਸਕੂਲਾਂ ਦੀ ਸਫਾਈ ਕਰਾ ਲੈਣ, ਚਾਹੇ ਪਿੰਡਾਂ 'ਚ ਰੂੜੀਆਂ ਕਚਰਾ ਕੁਝ ਵੀ ਪਿਆ, ਉਹ ਸਫਾਈ ਉਹ ਜਿੱਥੇ ਮਰਜ਼ੀ ਖਰਚ ਸਕਦੇ, ਜੇਸੀਬੀ ਲਾਉਣ, ਜੇਸੀਬੀ ਲਾਉਣ ਲੈ ਕੇ ਜਿੱਥੇ ਵੀ ਗੰਦਗੀ ਪਈ ਆ, ਜੋ ਵੀ ਕੁਝ ਹੈਗਾ, ਇਹ 2 ਲੱਖ ਰੁਪਏ ਨਾਲ ਉਹ ਸਫਾਈ ਜਿਹੜੀ ਆ ਪਿੰਡਾਂ 'ਚ।
ਜਿਵੇਂ ਸਕੂਲਾਂ ਦੇ ਵਿੱਚ,
ਤਾਂ ਮੇਰੇ ਖਿਆਲ 2 ਲੱਖ ਰੁਪਏ ਨਾਲ ਪਿੰਡ 'ਚ ਸਫਾਈ ਦਾ ਇੱਕ ਮੇਰੇ ਖਿਆਲ ਕਚਰਾ ਵੀ ਨਹੀਂ ਬਚਣਾ ਚਾਹੀਦਾ। 2 ਲੱਖ ਰੁਪਏ ਬਹੁਤ ਹੁੰਦਾ ਸਫਾਈ ਵਾਸਤੇ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਸਾਰੇ ਪਿੰਡਾਂ 'ਚ ਸਫਾਈ ਜਿਹੜੀ 2 ਲੱਖ ਨਾਲ ਬਿਲਕੁਲ ਸਾਫ਼ ਸੁਥਰੇ ਪਿੰਡ ਹੋ ਜਾਣਗੇ।
ਤੁਸੀਂ ਕਹਿ ਰਹੇ ਸੀਐਮ ਸਾਹਿਬ ਆ ਰਹੇ ਨੇ ਡੇਰਾ ਬਾਬਾ ਨਾਨਕ,
ਹਾਂ ਬਿਲਕੁਲ, ਸੀਐਮ ਸਾਹਿਬ ਆ ਰਹੇ ਨੇ ਜੀ, ਡੀ ਸਾਹਿਬ ਹੁਣ ਆ ਰਹੇ ਨੇ। ਆਪਾਂ ਜਗ੍ਹਾ ਦੀ ਸਿਲੈਕਸ਼ਨ ਕਰ ਰਹੇ ਹਾਂ ਕਿ ਕਿਹੜੀ ਜਗ੍ਹਾ ਉਹਨਾਂ ਦਾ ਪ੍ਰੋਗਰਾਮ ਨਾਲ।
ਕਦੋਂ ਆ ਰਹੇ ਨੇ?
ਸ਼ਨੀਵਾਰ ਜਿਹੜਾ ਸੀਐਮ ਸਾਹਿਬ ਜਿਹੜਾ ਡੇਰਾ ਬਾਬਾ ਨਾਨਕ।
ਮੈਂ ਕਿੰਨੇ ਵਜੇ ਤੱਕ ਦੇ ਰਹੇ ਅੱਜ?
ਅੱਜ 98 ਪਿੰਡਾਂ ਨੂੰ ਜਿਹੜੇ ਉਹ ਚੈੱਕ 2-2 ਲੱਖ ਰੁਪਏ ਦੇ ਦਿੱਤੇ, ਬਿਲਕੁਲ ਸਫਾਈ ਵਾਸਤੇ।
ਸਫਾਈ ਵਾਸਤੇ ਸਾਰੇ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਜਗਰਾਜ ਸਿੰਘ, ਪਿੰਡ ਰੱਤੜ ਛੱਤੜ। ਅੱਜ ਜੋ ਬੀਡੀਪੀਓ ਦਫ਼ਤਰ ਪ੍ਰੋਗਰਾਮ ਹੋਇਆ, ਜੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਡੇਰਾ ਬਾਬਾ ਨਾਨਕ ਬਲਾਕ ਦੇ ਵਿੱਚ ਹੜ੍ਹ ਦੇ ਨਾਲ ਕਾਫੀ ਪਿੰਡ ਪ੍ਰਭਾਵਿਤ ਹੋਏ ਸੀ, ਜਿਹਦੇ ਨਾਲ ਪਿੰਡਾਂ ਦੀਆਂ ਗਲੀਆਂ ਕਾਫੀ ਨੁਕਸਾਨ ਹੋਇਆ ਸੀ। ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਇਤਿਹਾਸਿਕ ਫੈਸਲਾ ਕੀਤਾ ਆਮ ਆਦਮੀ ਪਾਰਟੀ ਮਾਨ ਸਰਕਾਰ ਨੇ ਭਗਵੰਤ ਮਾਨ ਜੀ ਦੇ ਰਹਿਨੁਮਾਈ ਹੇਠ। ਅੱਜ ਐਮਐਲਏ ਗੁਰਦੀਪ ਸਿੰਘ ਰੰਧਾਵਾ ਜੀ ਨੇ ਸਾਰੇ ਪਿੰਡਾਂ ਦੇ ਮੋਹਤਬਰ ਸਰਪੰਚਾਂ ਨੂੰ ਅੱਜ 2-2 ਲੱਖ ਰੁਪਏ ਦੇ ਚੈੱਕ ਵੰਡੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਇਹ ਇਤਿਹਾਸਿਕ ਫੈਸਲਾ ਲੈ ਕੇ ਪਿੰਡਾਂ ਦੀ ਬਾਂਹ ਫੜੀ, ਸਰਪੰਚਾਂ ਦੀ ਬਾਂਹ ਫੜੀ, ਪੰਚਾਇਤਾਂ ਦੀ ਬਾਂਹ ਫੜੀ। ਇੱਕ ਵਾਰੀ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮੈਂ ਪਿੰਡ ਸਾਦਾਵਾਲੀ ਤੋਂ ਕਰਮਜੀਤ ਕੌਰ ਬੋਲਣ ਡਈ ਜੀ। ਅਸੀਂ ਇਹ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਕਿਉਂਕਿ ਅਸੀਂ ਜੋ ਵੀ ਪਹਿਲਾਂ ਤੋਂ ਆਏ ਆ, ਜੋ ਵੀ ਕੁਛ ਹੁੰਦਾ ਰਿਹਾ ਵਾ, ਨਸ਼ਿਆਂ ਵਿਰੋਧੀ ਹੁੰਦਾ ਰਿਹਾ। ਨਸ਼ਾ ਬਹੁਤ ਜ਼ਿਆਦਾ ਹਰ ਇੱਕ ਪਾਰਟੀ ਨੇ ਲਿਆਂਦਾ ਵਾ, ਪਰ ਸਾਨੂੰ ਉਦੋਂ ਦਾ ਸਕੂਨ ਮਿਲਿਆ ਜਦੋਂ ਦੇ ਅਸੀਂ ਇਸ ਪਾਰਟੀ ਨਾਲ ਜੁੜੇ ਆ ਤੇ ਸਾਡੇ ਪਿੰਡ ਵੀ ਬਹੁਤ ਸੁਰੱਖਿਆ ਹੋਈ ਆ ਤੇ ਹਰ ਇੱਕ ਥਾਵਾਂ ਤੇ ਹੋਈ ਆ। ਤੇ ਅਸੀਂ ਇਹੋ ਹੀ ਅਪੀਲ ਕਰਦੇ ਆ ਵੀ ਸਰਕਾਰਾਂ ਇਹੋ ਹੀ ਆਉਣ ਤੇ ਇਹਨਾਂ ਦਾ ਹੀ ਅਸੀਂ ਧੰਨਵਾਦ ਕਰਾਂਗੇ ਤੇ ਇਹਨਾਂ ਦਾ ਹੀ ਸਾਥ ਦਾਂਗੇ। ਜੋ ਵੀ ਪੈਸਾ ਧੇਲਾ ਅੱਗੇ ਨਹੀਂ ਮਿਲਦੇ ਹੁੰਦੇ, ਪਰ ਹੁਣ ਖਰਾਬਾ ਵੀ ਬਹੁਤ ਵਧੀਆ ਮਿਲਿਆ ਤੇ ਜੋ ਵੀ ਸਰਕਾਰ ਇਹ ਹੁਣ ਅੱਜ ਸਕੀਮ ਚੱਲੀ ਹੈ, ਇਹ ਵੀ ਬਹੁਤ ਵਧੀਆ ਵਾ ਤੇ ਅਸੀਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਇਹ ਪਾਰਟੀ ਨਾਲ ਜੁੜ ਕੇ ਰਹਾਂਗੇ ਤੇ ਕੰਮ ਕਰਾਂਗੇ ਸਮਾਜ ਸੇਵਾ।
ਅੱਜ ਕਿੰਨੇ ਲੱਖ ਦਾ ਚੈੱਕ ਮਿਲਿਆ?
ਅੱਜ 2-2 ਲੱਖ ਦਾ ਚੈੱਕ ਮਿਲਿਆ। ਅੱਗੇ ਵੀ ਇਹਨਾਂ ਨੇ ਕਿੱਲਿਆਂ ਦੇ ਹਿਸਾਬ ਨਾਲ ਹੀ ਪੈਲੀਆਂ ਦਾ ਮੁਆਵਜ਼ਾ ਦਿੱਤਾ ਵਾ। 20-20 ਹਜ਼ਾਰ ਰੁਪਇਆ ਇੱਕ ਕਿੱਲੇ ਦਾ ਮਿਲਿਆ। ਹਰ ਕਿਸਾਨ ਬਹੁਤ ਵਧੀਆ ਵਾ, ਉਹਨਾਂ ਨੂੰ ਖੁਸ਼ੀ ਵੀ ਹੋਈ ਆ ਤੇ ਉਹਨਾਂ ਦਾ ਘਰ ਬਾਹਰ ਤੇ ਤੁਹਾਨੂੰ ਪਤਾ ਹੀ ਹੈ ਕਿੰਨਾ ਨੁਕਸਾਨ ਹੋਇਆ ਪਾਣੀ ਆਉਣ ਕਾਰਨ। ਸਾਡਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਪਿੰਡ ਸਾਦਾਵਾਲੀ ਤੋਂ। ਤੇ ਅਸੀਂ ਹੁਣ ਇਹੋ ਹੀ ਅਪੀਲ ਕਰਦੇ ਹਾਂ ਵੀ ਚਲੋ ਸਰਕਾਰਾਂ ਜੋ ਵੀ ਸਹਿਯੋਗ ਦੇਣ ਡਈਆਂ ਵਾ, ਵਧੀਆ ਵਾ, ਪਰ ਇਹਨਾਂ ਨੂੰ ਤੇ ਥੋੜਾ ਹੀ ਟਾਈਮ ਹੋਇਆ ਵਾ ਤੇ ਅਗਲੀਆਂ ਸਰਕਾਰਾਂ ਕਿੰਨਾ ਕਿੰਨੇ ਟਾਈਮ ਦੀਆਂ ਆਈਆਂ ਵਾ ਤੇ ਸਾਨੂੰ ਉਹਨਾਂ ਤੋਂ ਕੋਈ ਲਾਭ ਨਹੀਂ ਹੋਇਆ। ਪਰ ਹੁਣ ਅਸੀਂ ਬਹੁਤ ਖੁਸ਼ ਹਾਂ ਇਹ ਸਰਕਾਰ ਦੇ ਨਾਲ ਜੁੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੀਰਾ ਸਿੰਘ, ਸਰਪੰਚ ਪਿੰਡ ਪੱਬਰ ਵਾਲੀ ਖੁਰਦ ਤੋਂ। ਅੱਜ ਇਹ ਜਿਹੜਾ ਪ੍ਰੋਗਰਾਮ ਹੋਇਆ ਏ 91 ਪਿੰਡਾਂ ਦਾ 2-2 ਲੱਖ ਰੁਪਈਆ ਪੰਜਾਬ ਸਰਕਾਰ ਨੇ ਪਿੰਡਾਂ ਦੀਆਂ ਸਾਫ਼ ਸਫਾਈਆਂ ਵਾਸਤੇ ਦਿੱਤਾ ਹੈ ਤੇ ਅਸੀਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਹੜ੍ਹ ਪੀੜਤਾਂ ਪਿੰਡਾਂ ਨੂੰ ਜਿਹੜਾ 2-2 ਲੱਖ ਰੁਪਈਆ ਸਾਫ਼ ਸਫਾਈ ਵਾਸਤੇ ਦਿੱਤਾ ਹੈ।